ਆਏ ਦਿਨ ਹੀ bollywood ਐਕਟਰੈਸ ਆਪਣੀ ਨਿੱਜੀ ਜ਼ਿੰਦਗੀ ਨੂੰ ਲੈ ਕੇ ਸੁਰਖੀਆਂ ਵਿੱਚ ਰਹਿੰਦੇ ਨੇ, ਪਰ ਹੁਣ ਗੱਲ ਕਰਦੇ ਹਾਂ South Actress ਅਭਿਨੇਤਰੀ ਅਮਲਾ ਪੌਲ ਦੀ, ਜਿਸ ਨੇ ਪਿਛਲੇ ਸਾਲ ਹੀ ਆਪਣੇ ਬॉयਫ੍ਰੈਂਡ ਜਗਤ ਦੇਸਾਈ ਨਾਲ ਵਿਆਹ ਕਰਵਾਇਆ ਸੀ ਤੇ ਫਿਲਹਾਲ ਹੁਣ ਉਹ ਮਾਂ ਬਣਨ ਨੂੰ ਲੈ ਕੇ ਸੁਰਖੀਆਂ ਵਿੱਚ ਹੈ। ਦੱਸ ਦਈਏ, ਅਮਲਾ ਪੌਲ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿੰਦੀ ਹੈ ਤੇ ਇਸ ਵਾਰ ਉਸਨੇ ਆਪਣੇ ਬੇਬੀ ਬੰਪ ਨਾਲ ਕੁਝ ਅਜਿਹਾ ਕੀਤਾ ਜਿਸ ਨੂੰ ਦੇਖ ਕੇ ਲੋਕ ਵੀ ਹੈਰਾਨ ਹੋਏ। ਇਸ ਤੋਂ ਇਲਾਵਾ ਉਸ ਦੀ ਵੀਡੀਓ ਦੇਖਣ ਤੋਂ ਬਾਅਦ ਕੁਝ ਲੋਕਾਂ ਨੇ ਉਸਦੇ ਬਾਂਹ ਦੇ ਟੋਏ ਕਾਰਨ ਉਸ ਨੂੰ ਕਾਫੀ ਜ਼ਿਆਦਾ ਟਰੋਲ ਵੀ ਕੀਤਾ। ਹਾਲਾਂਕਿ ਕਈ ਫੈਨਸ ਨੇ ਅਜਿਹੇ ਲੋਕਾਂ ਨੂੰ ਕਰਾਰਾ ਜਵਾਬ ਵੀ ਦਿੱਤਾ। ਕੁਝ ਲੋਕਾਂ ਨੇ ਟਰੋਲਾਂ ਨੂੰ ਝਿੜਕਦਿਆਂ ਕਿਹਾ ਕਿ ਉਹਨਾਂ ਨੂੰ ਅਜਿਹੀ ਬਕਵਾਸ ਬੋਲਣ ਤੇ ਸ਼ਰਮ ਵੀ ਆਉਣੀ ਚਾਹੀਦੀ ਹੈ। ਪਰ ਅਮਲਾ ਪੌਲ ਦੀ ਡਿਲੀਵਰੀ ਡੇਟ ਵੀ ਜਿਹੜੀ ਹੈ ਉਹ ਵੀ ਨਜ਼ਦੀਕ ਹੈ ਅਤੇ ਹੁਣ ਹਾਲ 'ਚ ਉਸਨੇ ਆਪਣੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ, ਜਿਸ ਨੂੰ ਲੈ ਕੇ ਆਪਣੇ ਬੇਬੀ ਬੰਪ ਨਾਲ ਬੇਬੀ ਕਮ ਡਾਊਨ ਗੀਤ ਤੇ ਡਾਂਸ ਕਰ ਰਹੀ ਹੈ। ਉਸ ਦੀਆਂ ਇਹ ਹਰਕਤਾਂ ਦੇਖ ਜਿਹੜੇ ਲੋਕ ਨੇ ਉਹ ਕਾਫੀ ਜ਼ਿਆਦਾ ਹੈਰਾਨ ਹੋ ਰਹੇ ਨੇ ਤੇ ਨਾਲ ਹੀ ਅਮਲਾ ਨੇ ਇਸ ਵੀਡੀਓ ਦੇ ਨਾਲ ਕੈਪਸ਼ਨ 'ਚ ਲਿਖਿਆ, ਹੁਣ baby come down come down ਗਾਉਣ ਦਾ ਸਮਾਂ ਆ ਗਿਆ ਹੈ। ਤੇ ਨਾਲ ਹੀ ਕਈ ਲੋਕਾਂ ਨੇ ਉਸ ਨੂੰ ਇਸ ਸਮੇਂ ਸਾਵਧਾਨ ਰਹਿਣ ਦੀ ਸਲਾਹ ਦਿੱਤੀ ਤੇ ਜਦੋਂ ਕਿ ਕਈਆਂ ਨੇ ਉਸ ਦਾ ਬੇਬੀ ਬੰਪ ਦੇਖ ਕੇ ਕਿਹਾ ਕਿ ਹੁਣ ਉਸ ਦੇ ਘਰ ਬੇਟੀ ਹੋਣ ਵਾਲੀ ਹੈ ਤੇ ਨਾਲ ਹੀ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਅਮਲਾ ਆਪਣੀ ਪ੍ਰੈਗਨੈਂਸੀ ਦੇ ਨੌਵੇਂ ਮਹੀਨੇ 'ਚ ਹੈ ਅਤੇ ਹੁਣ ਇਹ ਜੋੜਾ ਆਪਣੇ ਛੋਟੇ ਮਹਿਮਾਨ ਦਾ ਸਵਾਗਤ ਕਰਨ ਲਈ ਵੀ ਤਿਆਰ ਹੈ।